ਲੈ ਫੋਨ ਕਰਤਾ ਮੁੰਡੇ ਨੂੰ, ਤੜਕੇ ਲੈ ਜੂ ਕਹਿੰਦਾ ਆ ਕੇ। ਨਹੀਂ ਮੇਰਾ ਤਾਂ ਇੰਝ ਹੀ ਕਰਦਾ ਸੀ ਮੈਨੂੰ ਹੁਣੀ ਲੈ ਜੇ ਆ ਕੇ। ਬਾਗੀ ਜਾਵਾਂ ਪਰੇ, ਤਪਾ ਰੱਖਿਆ ਹੋਈ ਤੈਨੂੰ ਸਾਰਾ ਦਿਨ ਤੰਗ ਕਰੀ ਜਾਂਦੀ ਆ। ਚੂੜੀ ਦੇਖ ਲੈ ਮੇਰੀ ਐਂ ਸਿੱਟੀ ਪਈ ਹੈ। ਮੈਂ ਤਾਂ ਭੁੱਲ ਹੀ ਜਾਂਦੀ ਆ ਚੀਜ਼ ਰੱਖ ਕੇ।
ਹਰਪ੍ਰੀਤ, ਆ ਬੈਗ ਜਾ ਭਾਈ, ਕਿਵੇਂ ਤੇਰੀ ਬੈਠੀ ਹੈਗੀ?
ਹਾਂ ਬੇਬੇ। ਬੈਗ ਤਾਂ ਬੇਬੇ ਮੈਂ ਪਿੰਡ ਜਾਊਂਗੀ, ਮੇਰਾ ਭਰਾ ਆਊਗਾ ਤੜਕੇ ਲੈਣ।
ਤੂੰ ਭਾਈ ਕਿਸੇ ਨੂੰ ਦੱਸਦੀ ਪੁੱਛਦੀ ਨਹੀਂ ਕਿ ਮੇਰਾ ਭਰਾ ਆਊਗਾ ਕੋਈ, ਤੂੰ ਮੈਨੂੰ ਨਹੀਂ ਪੁੱਛਦੀ, ਤੂੰ ਕਿਸੇ ਨਾਲ ਕੋਈ ਰਾਇਵਾੜੀ ਦੀ ਗੱਲ ਹੀ ਨਹੀਂ ਕਰਦੀ, ਤੂੰ ਆਪ ਹੀ ਤਿਆਰ ਹੋ ਜਾਂਦੀ ਹੈਗੀ।
ਬੇਬੇ ਰਾਇਵੜੀ ਤੇਰੇ ਨਾਲ ਕੀ ਕਰਨੀ ਆ ਹੁਣ? ਤੇਰੇ ਮੁੰਡੇ ਨੂੰ ਪੁੱਛ ਲਿਆ, ਉਹਨੇ ਕਹਿਤਾ ਮੈਨੂੰ, ਕਹਿੰਦਾ ਤੂੰ ਬਾਗ ਜੀ ਤੜਕੇ।
ਮੁੰਡੇ ਤਾਂ ਪੁੱਛ ਲਿਆ ਭਾਈ, ਤੇ ਫਿਰ ਘਰੇ ਵੀ ਕੰਮ ਦਾ ਦੇਖੋ, ਕੱਲੀ ਕੁੜੀ ਔਖੀ ਹੁੰਦੀ ਆ ਤੇ ਹੁਣ ਰੋਟੀ ਰੂਟੀ ਬਣਾ ਲਾ ਭਾਈ।
ਬੇਬੇ ਰੋਟੀ ਤੇਰੀ ਕੁੜੀ ਬਣਾ ਲੇ, ਮੈਨੂੰ ਕਿਹੜਾ ਬੰਨ ਕੇ ਦਿੱਤੀ ਹੋਈ ਦੋਨੇ ਟਾਈਮਾਂ ਦੀ? ਤੜਕੇ ਮੈਂ ਸਾਰਾ ਕਰ ਲਿਆ, ਐ ਜਿਵੇਂ ਤਾਂ ਮਾੜਾ ਮੋਟਾ ਹੱਥ ਲਾਈ ਸਕਦੀ ਐ।
ਕੁੜੀ ਤਾਂ ਭਾਈ ਚੱਲ ਹੁਣ ਇੱਥੇ ਏਦਾਂ ਤੂੰ ਬੰਦੇ ਦੇ ਬਣਾ ਕੇ ਉਹਨੂੰ, ਕੁੜੀ ਤਾਂ ਬਗਾਨੇ ਘਰ ਵੀ ਬਥੇਰਾ ਕਰਨਾਗਾ।
ਕੋਈ ਨਹੀਂ ਬੇਬੇ, ਜੀ ਤੇ ਬਗਾਨੇ ਘਰ ਜਾਊਗੀ ਦੇਖ ਲਾਂਗੇ। ਤੀਹ ਸਾਲਾਂ ਦੀ ਤਾਂ ਹੋਈ ਪਈ ਐ, ਹਜੇ ਤੱਕ ਤਾਂ ਗਈ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਬਗਾਨੇ ਘਰ ਜਾਊਗੀ।
ਲੈ ਹੁਣ ਭਾਈ ਜਾਊਗੀ, ਹੁਣ ਕੋਈ ਹੁਣ ਕੁਮਾਰੀ ਤਾਂ ਹੀ ਰੱਖਾਂਗੇ ਵੀ ਇੱਥੇ ਬਹਾਈ ਰੱਖਾਂਗੇ ਆਪਦੇ ਬਾਹਰ ਗਏ ਵਿਆਹਾਂਗੇ ਤਾਂ ਹੈਗੀ ਇਹਨੂੰ।
ਕੋਈ ਨਹੀਂ ਬੇਬੇ, ਜਿੱਦੇ ਵਿਆਹਾਂਗੇ, ਮੈਂ ਵੀ ਵਿਆਹ ਕੇ ਆਈ ਸੀ, ਮੈਂ ਵੀ ਤਾਂ ਕਰਦੀ ਆ ਇਸ ਘਰ 'ਚ ਕੰਮ, ਮੈਂ ਕਿਹੜਾ ਵਿਹਲੀ ਰਹਿੰਦੀ ਆ।
ਨਹੀਂ ਭਾਈ, ਕੁੜੀ ਤਾਂ ਬਾਹਲਾ ਕਰਦੀ ਆ ਕੰਮ ਆਪਣੀ, ਤੂੰ ਤਾਂ ਉਹ ਤਾਂ ਬਾਹਲਾ ਕੰਮ ਲੈਣੀ ਐ।
ਜੇ ਮੈਂ ਅੱਛਾ, ਤੇਰੀ ਧੀ ਵੱਧ ਕੰਮ ਕਰਦੀ ਐ, ਨੂੰਹ ਤਾਂ ਤੇਰੀ ਵਿਹਲੀ ਰਹਿੰਦੀ ਐ।
ਹੋਰ ਭਾਈ ਤੂੰ ਤਾਂ ਬਸ ਚੁੱਲ੍ਹੇ ਚੌਂਕੇ ਦਾ ਹੀ ਕਰਦੀ ਹੈਗੀ।
ਹਾਂ ਹੋਰ ਮੈਂ ਤਾਂ ਬੇਬੇ ਕਾਗਜ਼ ਲੈ ਕੇ ਸਾਰਾ ਦਿਨ ਕਾਗਜ਼ ਕਤਰਦੀ ਰਹਿੰਦੀ ਆ, ਮੈਨੂੰ ਤਾਂ ਕੋਈ ਕੰਮ ਹੀ ਨਹੀਂ ਆ, ਸਾਰਾ ਕੰਮ ਤਾਂ ਮੈਂ ਕਰਦੀ ਆ। ਆ ਹੁਣ ਮੱਝਾਂ ਨੂੰ ਪਾਣੀ ਪਿਆ ਕੇ ਆਈ ਆਂ, ਹੁਣ ਧਾਰਾਂ ਕੱਢੂੰਗੀ। ਕੀ ਗੱਲ, ਰੋਟੀ ਤਾਂ ਫਿਰ ਰਾਜਵੀਰ ਬਣਾਈ ਸਕਦੀ ਐ।
ਭਾਈ ਚੱਲ ਉਹੀ ਗੱਲ ਮੰਗੂ, ਚੱਲ ਸਾਰਾ ਦਿਨ ਜੇ ਕੁੜੀ ਗੋਹਾ ਸਿੱਟਦੀ ਐ, ਨੀਰੇ ਚਾਰੇ ਕੁੜੀ ਪਾਉਂਦੀ ਐ, ਸਾਰਾ ਕੰਮ ਕੁੜੀ ਕਰਦੀ ਐ। ਤੂੰ ਤਾਂ ਤੂੰ ਤਾਂ ਪੋਚੇ ਲਾ ਲੈ ਦੇਖ ਤੇ ਬਾਅਦ ਦਾਲ ਪਾਣੀ ਕਰ ਲੈ, ਚੁੱਲ੍ਹੇ ਚੌਂਕੇ ਦੀ ਰਹਿਣੀ ਐ, ਤੂੰ ਤਾਂ ਇੰਨਾ ਕਰਦੀ ਨੀ।
ਬੇਬੇ ਕਿੱਥੇ ਸਿੱਟੇ ਗੋਹਾ? ਤੇਰੀ ਕੁੜੀ ਨੂੰ ਦਸ ਦਿਨ ਹੋ ਗਏ, ਨਾ ਤਾਂ ਗੋਹੇ ਦੇ ਹੱਥ ਲਾਇਆ ਨਾ ਨੀਰੇ ਦੇ ਹੱਥ ਲਾਇਆ, ਮੈਂ ਹੀ ਕਰਦੀ ਆ। ਤੂੰ ਰਹਿਨੀ ਕਿੱਥੇ ਐ? ਜੇ ਤੂੰ
ਫਿਰ ਭਾਈ ਜਵਾਕੜੀ ਕੀ ਕਰੇ ਫਿਰ ਭਾਈ, ਸਾਰਾ ਦਿਨ ਕਿਸੇ ਵੇਲੇ ਪੂਰਾ ਵੀ ਜੀ ਅੱਕ ਜਾਂਦਾ ਗਾ ਨਿਆਣੀ ਦਾ।
ਤੇ ਫਿਰ ਜੇ ਉਹਦਾ ਜੀ ਅੱਕ ਜਾਂਦਾ ਬੇਬੇ, ਮੇਰਾ ਵੀ ਰੋਟੀ ਤੋਂ ਜੀ ਅੱਕ ਜਾਂਦਾ ਭਾਈ। ਹੁਣ ਮੈਂ ਗੋਹਾ ਕੂੜਾ ਉਧਰ ਸਾਂਭ ਲਿਆ, ਰੋ- ਅਹ ਨੀਰਾ ਚਾਰਾ ਸਾਂਭ ਲਿਆ ਤੇ ਆਪਦਾ ਹੋਰ ਕੰਮ ਕਰ ਲੈਂਦੀ ਆ, ਭਾਂਡਾ ਠੀਕਰ ਧੋ ਲੈਂਦੀ ਆ। ਰੋਟੀ ਤਾਂ ਤੇਰੀ ਕੁੜੀ ਦੋ ਲਾ ਹੀ ਸਕਦੀ ਐ।
ਅੱਛਾ, ਜੇ ਜੀ ਅੱਕ ਗਿਆ ਭਾਈ ਤੇਰੇ ਰੋਟੀ ਟੁੱਕ ਤੋਂ, ਤਾਂ ਹੀ ਫਿਰ ਤੂੰ ਹੁਣ ਬੈਗ ਤਿਆਰ ਕਰੀ ਬੈਠੀਆਂ, ਤਾਂ ਹੀ ਹੁਣ ਉੱਥੇ ਦਮ ਲੈ ਕੇ ਆਵੇਂਗੀ ਆਪਦੇ ਪੇਕੀ ਹੈ।
ਹਾਂ ਬੇਬੇ, ਜੇ ਤੇਰੀ ਕੁੜੀ ਇੱਥੇ ਦਮ ਲੈਂਦੀ ਆ, ਮੈਂ ਆਪਦੇ ਪੇਕੇ ਜਾ ਕੇ ਦਮ ਲਿਆਉਂਗੀ। ਪੇਕੇ ਜਾ ਕੇ ਆਉਂਦਾ ਹੁੰਦਾ ਫਿਰ ਦਮ ਤਾਂ।
ਕੁੜੀ ਤਾਂ ਭਾਈ ਮੇਰੀ ਨੂੰ ਨੀ ਕਿਤੇ ਦਮ, ਤੂੰ ਤਾਂ ਪੇਕੀ ਵਗ ਜਾਂਦੀ ਆ, ਉੱਥੇ ਦਮ ਲਿਆਉਣੀ ਆ, ਮੈਂ ਵੀ ਵਗ ਜਾਂਦੀ ਆ, ਮੈਂ ਵੀ ਦਮ ਲਿਆਉਣੀ ਆ, ਉਹ ਜਵਾਕੜੀ ਕਿੱਥੇ ਜਾਵੇ?
ਲੈ ਜਾ ਕਰ ਭਈ, ਜਦੋਂ ਜਾਨੀ ਹੁੰਦੀ ਨਾਲ ਲੈ ਜਾ ਕਰ ਆਪਦੀ ਕੁੜੀ ਨੂੰ। ਤੇਰੀ ਕੁੜੀ ਦੀ ਉਹੀ ਗੱਲ, ਸਾਰਾ ਦਿਨ ਪੜਾਈਆਂ ਲਿਖਾਈਆਂ ਨਹੀਂ ਮੁੱਕਦੀਆਂ।
ਕੀ ਭਾਈ ਨਾਲ ਲੈ ਜਾ ਕਰ, ਜੇ ਕਿਤੇ ਮੈਂ ਕਹਿ ਦਨੇ ਵੀ ਆ ਜਾ ਉਹਦੇ ਨਾਨਕੀ ਵਗ ਚੱਲ ਮੇਰੇ ਨਾਲ, ਤੂੰ ਤਾਂ ਉਹਦੀ ਮੂੰਹ ਮੋਟਾ ਕਰ ਲੈਨੀ ਆ ਵੀ ਦੋਨੇ ਮਾਵਾਂ ਧੀਆਂ ਜਾਣੀਆਂ, ਸਾਰਾ ਕੰਮ ਮੈਨੂੰ ਕਰਨਾ ਪਊ।
ਆਹੋ ਬੇਬੇ, ਕਸੂਰ ਤਾਂ ਮੇਰੇ 'ਚ ਹੀ ਕੱਢਣੇ, ਧੀ ਤਾਂ ਚੰਗੀ ਹੁੰਦੀ ਐ, ਨੂੰਹ ਹੀ ਮਾੜੀ ਹੁੰਦੀ ਐ। ਦੇਖ ਐ ਕਰੋ, ਮੇਰਾ ਖਹਿੜਾ ਛੱਡੋ, ਦੋਨੇ ਮਾਵਾਂ ਧੀਆਂ ਪਕਾ ਲੋ ਰੋਟੀ, ਤੂੰ ਲੱਗ ਜਾ ਨਾਲ ਜਾਂ ਕੁੜੀ ਦੇ ਆਪਦੀ ਦੇ।
ਬਸ ਫਿਰ ਤੂੰ ਤਾਂ ਭਾਈ ਹੁਣ ਅੱਜ ਬਸ ਪੇਕਿਆਂ ਦੇ ਚਾਹ ਚ ਹੀ ਬਸ ਬੈਗ ਕੋਲੇ ਤੇਰੀ ਬੈਠੀ ਆ, ਪੇਕਿਆਂ ਦੀ ਚਾਹ ਹੋਇਆ ਪਿਆ ਤੈਨੂੰ ਤਾਂ, ਇੱਕ ਦੋ ਮੇਰਾ ਭਰਾ ਆ ਜੇ, ਇੱਕ ਦੋ ਮੈਂ ਪੇਕੀ ਵਗ ਜਾ, ਤਾਂ ਰੋਟੀ ਤੋਂ ਭਾਈ ਕੀ ਲੈਣਾ ਹੁਣ ਅੱਜ?
ਆਹੋ ਮੈਂ ਤਾਂ ਖਾਂਦੀ ਨਹੀਂ ਬੇਬੇ, ਮੈਂ ਤਾਂ ਆਪਦੇ ਪੇਕੀ ਜਾ ਕੇ ਖਾ ਲੂੰ ਤੜਕੇ, ਮੈਨੂੰ ਤਾਂ ਲੋੜ ਨਹੀਂ।
ਕਿਤੇ ਭਾਈ ਨਾਲੇ ਬਣਾ ਲਈ, ਬਥੇਰਾ ਖਾ ਲੇਂਗੀ, ਉਹਦੀ ਸਬਜ਼ੀ ਪਾ ਲੇਂਗੀ, ਉਹਦੀ ਰੋਟੀਆਂ ਚੱਕ ਲੇਂਗੀ।
ਫਿਰ ਜਦੋਂ ਮੈਂ ਬਣਾਉਣੀ ਹੁੰਦੀ ਤੁਸੀਂ ਵੀ ਤਾਂ ਖਾਂਦੀਆਂ ਹੋ ਮਾਵਾਂ ਧੀਆਂ, ਜੇ ਇੱਕ ਦਿਨ ਮੈਂ ਚੱਕ ਕੇ ਖਾ ਲੂੰ ਫਿਰ ਕੀ ਹੋ ਜੂ?
ਅਸੀਂ ਤਾਂ ਭਾਈ ਰੋਜ਼ ਹੀ ਬਣਾਉਂਦੀ ਆ ਮੇਰੀ ਧੀ ਤਾਂ, ਮੈਂ ਵੀ ਨਾਲ ਰੋਜ਼ ਹੀ ਲੱਗਦੀ ਆ। ਤੂੰ ਤਾਂ ਕੀ ਆਖਣਾ ਜੇ ਦਸ ਦਿਨਾਂ ਤੋਂ ਇੱਕ ਦਿਨ ਬਣਾ ਲਈ।
ਆਹੋ, ਮੈਂ ਤਾਂ ਦਸ ਦਿਨਾਂ ਤੋਂ ਵੀ ਨਹੀਂ ਮਨਾਉਂਦੀ, ਉਹ ਵੀ ਤੇਰੀ ਕੁੜੀ ਬਣਾ ਕੇ ਦਿੰਦੀ ਹੂ। ਬੁੜੀ ਵੀ ਦੇਖ ਲਾ, ਆਦੀ ਧੀ ਦੀ ਸਾਈਡ ਲੈਂਦੀ ਐ, ਨੂੰਹ ਦੀ ਤਾਂ ਸਾਈਡ ਲੈਂਦੀ ਨਹੀਂ ਜਮਾ। ਫਿਰ ਤੋਰਦੇ ਪਈ ਵਿਆਹ ਕੇ, ਤੀਹ ਸਾਲਾਂ ਦੀ ਹੋਈ ਪਈ ਐ ਇੱਥੇ, ਸਾਰੀ ਉਮਰ ਹੋ ਗਈ ਮੈਨੂੰ ਤਾਂ ਇਹਦੇ ਨਾਲ ਕੱਟਦੀ ਨੂੰ।
ਤੇ ਮੈਂ ਧਾਰ ਕੱਢਾਂ ਹੁਣ ਤਾਂ, ਬਾਲਟੀ ਲਿਆਵਾਂ ਚੱਕ ਕੇ।
ਕੁੜਾ ਕੀ ਕਰਦੀਆਂ ਭਾਈ ਰਾਜਵੀਰ, ਇੱਧਰ ਪਸ਼ੂਆਂ ਜਿਹਾਂ 'ਚ ਫਿਰਦੀਆਂ ਐ?
ਬੇਬੇ ਮੈਂ ਤਾਂ ਧਾਰ ਕੱਢਦੀ ਸੀਗੀ।
ਤਾਂ ਤਾਂ ਭਾਈ ਉਹ ਆਪੇ ਕੱਢੇ ਨਾ ਕੱਢੇ ਹਰਪ੍ਰੀਤ, ਤੇ ਅੱਜ ਆਪਾਂ ਰੋਟੀ ਬਣਾਈਏ। ਉਹ ਪਹਿਲਾਂ ਤਾਂ ਉਹਦੀਆਂ ਮਿੰਨਤਾਂ ਕਰਕੇ ਆਈਆਂ।
ਮੇਰੀ ਗੱਲ ਸੁਣ ਬੇਬੇ, ਉਹ ਤੋਂ ਧਾਰ ਨਹੀਂ ਕੱਢੀ ਜਾਣੀ, ਉਹ ਤੋਂ ਤਾਂ ਬੈਠੇ ਹੀ ਨਹੀਂ ਜਾਂਦਾ ਹੈਗਾ ਇੱਥੇ। ਮੈਂ ਤਾਂ ਆਪੇ ਧਾਰ ਕੱਢੂੰਗੀ ਜਦੋਂ ਮੈਂ ਰੋਜ਼ ਕੱਢਦੀ ਆ।
ਬੈਠੇ ਜਾਵੇ ਭਾਈ ਨਾ ਬੈਠੇ ਜਾਵੇ, ਆਪੇ ਪੀੜੀ ਲੈ ਕੇ ਕੱਢੇ, ਫੱਟੀ ਲੈ ਕੇ ਕੱਢੇ, ਤੇ ਆਪਾਂ ਕੀ ਲੈਣਾਗਾ? ਆਪਾਂ ਤਾਂ ਉਹਦੀ ਰੋਟੀ ਬਣਾਵਾਂਗੇ। ਉਹ ਤਾਂ ਬੈਗ ਤਿਆਰ ਕਰੀ ਬੈਠੀ ਹੈ, ਕਹਿੰਦੀ ਮੈਂ ਤਾਂ ਪੇਕੀ ਜਾਊਂਗੀ।
ਲੈਣਾ ਕਿਉਂ ਨਹੀਂ ਬੇਬੇ? ਆਏ ਕਿਵੇਂ ਪੇਕੀ ਜਾਂਦੀ ਆ ਤੇ ਕੰਮ ਉਹਦਾ ਪਿਓ ਕਰੂਗਾ।
ਕਹਿੰਦੀ ਲੈ ਮੇਰਾ ਵੀ ਕਹਿੰਦੀ ਜੀ ਅੱਕ ਜਾਂਦਾ ਕਹਿੰਦੀ ਕਿਸੇ ਵੇਲੇ ਰੋਟੀ ਤੋਂ, ਤੇ ਫਿਰ ਮੈਂ ਕਿਹਾ ਸਾਡਾ ਨੀ ਜੀ ਅੱਕਦਾ।
ਨਾ ਤੂੰ ਤਾਂ ਪੇਕੀ ਜਾ ਕੇ ਬਹਿ ਜਾਏਂਗੀ, ਤੇਰਾ ਤਾਂ ਜੀ ਅੱਕਦਾ ਨਾ। ਅਸੀਂ ਜਿੰਦੇ ਕੁੰਡੇ ਲਾ ਕੇ ਕਹਿ ਕਿੱਧਰ ਭੱਗ ਜੀਏ ਸਾਰਾ ਟੱਬਰ।
ਕਹਿੰਦੀ ਲੈ ਤੇਰੀ ਧੀ ਕਰ ਲੈ ਪਕਾ ਰੋਟੀ ਬਣਾ ਲੈ, ਕਹਿੰਦੀ ਕੰਮ ਕਰ ਲੈ ਕਹਿੰਦੀ।
ਨਾ ਧੀ ਇੱਥੇ ਕਿੰਨਾ ਕੁ ਚਿਰ ਕਰੀ ਚੱਲੂਗੀ ਬੇਬੇ? ਤੂੰ ਉਹਨੂੰ ਮਾੜਾ ਮੋਟਾ ਸਮਝਾਇਆ ਕਰ। ਜੇ ਮੇਰਾ ਉਹਦੇ ਨਾਲ ਮੈਚ ਪੈ ਗਿਆ ਨਾ, ਮੈਂ ਤਾਂ ਸੁਰਤ ਟਿਕਾਣੇ ਲਿਆ ਦੂੰ ਮਿੰਟ ਚ ਉਹਦੀ।
ਭਾਈ ਮੈਂ ਤਾਂ ਪੈਰੀਂ ਹੱਥ ਜਮਾ ਲਾ ਕੇ ਆਈ ਆਂ, ਮੈਂ ਕਿਹਾ ਤੂੰ ਰੋਟੀ ਬਣਾ ਲਾ।
ਆ ਪੈਰੀ ਤੇਰੇ ਪੈਰੀ ਹੱਥ ਲਾਉਣ ਨੇ ਨਾ ਉਹ ਇੰਨੀ ਸਿਰ ਚੜਾ ਰੱਖੀ ਆ, ਤੂੰ ਉਹਦੇ ਤੇ ਰੋਬ ਕਿਉਂ ਨਹੀਂ ਮਾਰਦੀ ਹੈਗੀ?
ਕਹਿੰਦੀ ਕਹਿੰਦੀ ਮੈਂ ਤਾਂ ਰੋਟੀ ਨਹੀਂ ਖਾਂਦੀ, ਮੈਂ ਤਾਂ ਕਹਿੰਦੀ ਜਾ ਕੇ ਤੜਕੇ ਪਿੰਡ ਖਾ ਲੂੰਗੀ।
ਨਾ ਖਾ ਰੋਟੀ, ਮਾੜਾ ਮੋਟਾ ਵਜਨ ਘਟ ਜੂਗਾ ਜੇ ਰੋਟੀ ਛੱਡ ਦੂਗੀ ਤਾਂ।
ਮੈਂ ਕਿਹਾ ਜੇ ਅਸੀਂ ਬਣਾ ਮੈਂ ਕਿਹਾ ਜੇ ਅਸੀਂ ਬਣਾ ਲਈ ਨਾ, ਉਹਦੀ ਤਾਂ ਸਬਜ਼ੀ ਪਾ ਲੇਂਗੀ ਬਾਟੀ 'ਚ, ਤੇ ਉਹਦੀ ਮੈਂ ਕਿਹਾ ਚਾਰ ਚੱਕ ਲੇਂਗੀ ਰੋਟੀਆਂ।
ਚਾਰ ਚਾਰ ਬਾਟੀਆਂ ਤਾਂ ਦਾਲ ਦੀਆਂ ਖਾ ਜਾਂਦੀ ਆ, ਦਸ ਦਸ ਖਾ ਜਾਂਦੀ ਆ ਰੋਟੀਆਂ, ਹਜੇ ਉਹ ਤੋਂ ਬੋਲਣ ਨੂੰ ਮਰਦੀ ਆ।
ਹੋਰ ਕਹਿੰਦੀ ਮੈਂ ਪਾਣੀ ਪਿਆ ਕੇ ਆਈ ਆਂ, ਨੀਰੇ ਪਾ ਕੇ ਆਈ ਆਂ। ਮੈਂ ਕਿਹਾ ਜੇ ਹੁਣ ਪਾਣੀ ਪਿਆਈ ਕਿੰਨੀ ਕੁ ਗੱਲ ਹੈ? ਮੈਂ ਕਿਹਾ ਸਾਡੇ ਰਾਜਵੀਰ ਸਾਰਾ ਦਿਨ ਹੀ ਸਾਂਭਦੀ ਹੈ।
ਲੈ ਕਿਹੜਾ ਪਿਆ ਕੇ ਗਈ ਆ ਪਾਣੀ? ਆ ਝੋਟੀ ਨੂੰ ਧਰੀ ਸੀ ਇੱਕ ਬਾਲਟੀ, ਉਹ ਵੀ ਅੱਧ ਵਿਚਾਲਾ ਕਰ ਗਈ, ਮੈਂ ਆ ਕੇ ਪਿਆਇਆ ਪਾਣੀ ਤਾਂ।
ਤੇ ਮੈਂ ਆਖਿਆ ਕਦੋਂ ਵਿਆਹ ਕੇ ਤੋਰਦੀ ਫਿਰ ਸਾਰੇ ਕਰਿਆ ਕਰੇਂਗੀ। ਅੱਜ ਤੀਹ ਸਾਲ ਦੀ ਹੋ ਗਈ, ਕਹਿੰਦੀ ਹੁਣ ਤੱਕ ਤਾਂ ਵਿਆਹ ਹੀ ਨਹੀਂ।
ਹਾਂ ਤੇ ਫੇਰ ਕੌਣ ਕਰੂਗਾ?
ਅੱਜ ਮੈਂ ਤਾਂ ਕਹਿੰਦੀ ਤੂੰ ਵਿਆਹ ਦੇਂਗੀ।
ਨਾ ਜਿੱਦੇ ਮੈਨੂੰ ਵਿਆਹ ਤਾਂ ਨਾ ਉਹਨੂੰ ਕਹ ਤੇਰਾ ਹਾਂ ਮੂੰਹ ਨਹੀਂ ਰਹਿਣਾ, ਭੁੱਖੀ ਮਰ ਜਾਏਂਗੀ, ਸਾਰੇ ਟੱਬਰ ਨੂੰ ਭੁੱਖਾ ਮਾਰ ਦੂੰ। ਨਾਲੇ ਮੈਥੋਂ ਨੀ ਬੇਬੇ ਰੋਟੀ ਰੂਟੀ ਬਣਦੀ, ਮੈਂ ਕਿੰਨਾ ਕੁ ਚਿਰ ਕਰੀ ਚੱਲਾਂ ਹੁਣ, ਮੈਥੋਂ ਨਹੀਂ ਹੁੰਦਾ, ਮੇਰਾ ਤਾਂ ਜਵਾਬ ਆ।
ਫੇਰ ਭਾਈ ਰੋਟੀ ਨਾ ਬਣਾ ਖਾਓ ਹੀ ਨਾ ਭਾਈ, ਫੇਰ ਆਪਾਂ ਭੁੱਖੇ ਪੈ ਜਾਂਗੇ।
ਮੇਰਾ ਤਾਂ ਬੇਬੇ ਦੇਖ ਜਵਾਬ ਆ, ਭੁੱਖੇ ਪੈਣਾ ਚਾਹੇ ਆਪਦਾ ਕੁਛ ਦੁਕਾਨ ਤੋਂ ਮੰਗਾ ਕੇ ਖਾਓ, ਮੈਂ ਤਾਂ ਆਪਦਾ ਕੱਲਾ ਦੁੱਧ ਪੀ ਕੇ ਪੈ ਜੂ, ਪਰ ਮੈਂ ਰੋਟੀ ਨਹੀਂ ਬਣਾਉਂਦੀ ਹੈਗੀ।
ਮੈਂ ਤਾਂ ਭਾਈ ਸਾਨੂੰ ਵਿਚਾਲੇ ਫਸ ਗਈ ਤੁਹਾਡੀ ਦੋਨੇ ਨਣਦ ਭਰਜਾਈ ਦੇ, ਉਹਦੀਆਂ ਮਿੰਨਤਾਂ ਕਰਕੇ ਆ ਗਈ। ਅੱਜ ਦੋਨੇ ਮਾਵਾਂ ਧੀਆਂ ਬਣਾ ਲਓ। ਮੈਂ ਆਖਿਆ ਚੱਲ ਮੈਂ ਰਾਜਵੀਰ ਨੂੰ ਕਹਿ ਦਿੰਨੀ ਆ।
ਬੇਬੇ ਮੇਰੇ ਮਗਰ ਨਾ ਤੁਰੀ ਫਿਰ ਚੰਗੀ ਰਹੇਂਗੀ। ਮਾੜਾ ਜਿਹਾ ਨੂੰ ਕਹਿ ਦੇ ਆਟਾ ਗੁੰਨ ਕੇ ਰੋਟੀਆਂ ਲਾ ਲੂਗੀ, ਸੁਭਾਅ ਪੈ ਜੂਗਾ ਉਹਨੂੰ ਵੀ ਚੁੱਲ੍ਹੇ ਦਾ।
ਨਹੀਂ ਜੇ ਆਪਾਂ ਨਾ ਪਕਾਈਆਂ, ਉਹ ਮੁੰਡਾ ਆ ਜਾਊਗਾ ਬਾਹਰੋਂ, ਉਹਨੂੰ ਲੜੂਗਾ, ਗਾਲਾਂ ਦੇਊਗਾ, ਕੁੱਟੂਗਾ।
ਨਾ ਉਹਨੂੰ ਐ ਨਹੀਂ ਪਤਾ ਮੁੰਡੇ ਦੇ ਸੁਭਾਅ ਦਾ ਵੀ ਇੰਨਾ ਨਰਮ ਸੁਭਾਅ ਉਹਦਾ, ਉਹ ਤਾਂ ਐਡਾ ਭੈੜਾ, ਐ ਨਹੀਂ ਪਤਾ ਵਿੱਚ ਦੀ ਕਿਹਨੂੰ ਮੰਡ ਜੇ ਕੁੱਟਣਾ, ਮੇਰੇ ਮੰਗਰੀ ਪੈ ਜਾਂਦਾ ਕਈ ਵਾਰੀ ਤਾਂ।
ਫੇਰ ਆਪਣੇ ਸਿਰ ਗੱਲ ਆ ਜਾਊਗੀ ਪੁੱਤ। ਇੱਕ ਤਾਂ ਉਹਨੇ ਪੇਕੀ ਤਾਂ ਬਹਾਨੇ ਨਾਲ ਜਾਣਾ, ਜੇ ਮੁੰਡੇ ਨੇ ਐਵੇਂ ਉਹਦੇ ਲੱਪੜ ਧੀਆ ਕਰਤਾ ਬਹਾਨਾ ਮਿਲ ਜੂ ਵੀ ਦੋਨੇ ਮਾਵਾਂ ਧੀਆਂ ਨੇ ਕਟਾਤੀ।
ਬੇਬੇ ਤੂੰ ਐਵੇਂ ਨਾ ਡਰੀ ਚੱਲ, ਕਿਧਰੇ ਉਹ ਪੇਕੇ ਨਹੀਂ ਜਾਂਦੀ, ਬਾਈ ਉਹਨੂੰ ਕਿਧਰੇ ਨਹੀਂ ਜਾਣ ਦਿੰਦਾ, ਦੋ ਮਾਰੂ ਗੁੱਤਨੀ ਚ ਆਪਣੇ ਉੱਥੋਂ ਅੱਡੇ ਤੋਂ ਮੋੜ ਲਿਆਊਗਾ। ਉਹਨੂੰ ਕਹ ਢੰਗ ਜੇ ਨਾ ਕਰ, ਰੋਟੀ ਪਕਾ ਸਿੱਧੀ ਹੋ ਕੇ।
ਨਾ ਭਾਈ ਉਹ ਤਾਂ ਰੋਟੀ ਬਣਾਉਂਦੀ ਨੀ ਰਾਜਵੀਰ, ਮੇਰੀ ਸੁਣ ਲੈ ਗੱਲ, ਭਾਵੇਂ ਸੌ ਸੌ ਵੇਰੀ ਕਹਾ ਲਾ, ਦੋ ਸੌ ਵੇਰੀ ਕਹਾ ਲਾ, ਉਹ ਰੋਟੀ ਨੀ ਬਣਾਉਂਦੀ ਭਾਈ। ਰੋਟੀ ਤਾਂ ਆਪਾਂ ਨੂੰ ਬਣਾਉਣੀ ਪਊ, ਆਪਾਂ ਬਣਾਈਏ।
ਫਿਰ ਬੇਬੇ ਮੇਰੀ ਗੱਲ ਸੁਣ, ਦੋ ਸੌ ਵਾਰੀ ਕਹਾ ਲਾ ਚਾਹੇ ਚਾਰ ਸੌ ਵਾਰੀ ਕਹਾ ਲਾ, ਮੈਂ ਵੀ ਰੋਟੀ ਨਹੀਂ ਬਣਾਉਂਦੀ।
ਚੰਗ
ਮੈਂ ਭੁੱਖੀ ਪੈ ਜੂ ਪਰ ਰੋਟੀ ਨਹੀਂ ਬਣਾਉਂਦੀ। ਉਹਨੂੰ ਕਹਿ, ਉਹਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ?
ਉਹ ਮੁੰਡਾ ਆਪਾਂ ਨੂੰ ਹੀ ਆਖੂ ਮਾਵਾਂ ਧੀਆਂ ਨੂੰ, ਆਖੂ ਤੁਸੀਂ ਮਾਵਾਂ ਧੀਆਂ ਗਾਲ ਲੈਂਦੀਆਂ, ਤੁਸੀਂ ਬਣਾ ਲੈਂਦੀਆਂ।
ਨਾ ਮੁੰਡਾ, ਮੇਰੀ ਗੱਲ ਸੁਣ ਬੇਬੇ, ਉਹਨੂੰ ਐਂ ਵਿਆਹ ਵਿਆਹ ਕੇ ਲਿਆਇਆ ਵੀ ਉਹਨੂੰ ਆਪਾਂ ਪਕਾ ਪਕਾ ਕੇ ਖਵਾਇਆ ਕਰਗੇ, ਆਪੇ ਪਕਾਊਗੀ, ਨਾਲੇ ਹੁਣ ਤੋਂ ਸੁਭਾਅ ਪਊਗਾ ਫੇਰ ਹੀ ਲੱਗੂਗੀ।
ਕੀ ਸੁਭਾਅ ਪਊਗਾ ਭਾਈ? ਤੂੰ ਵੀ ਤਾਂ ਤੂੰ ਕਿੰਨਾ ਚੱਕਰ ਹੈਗੀ ਆ, ਉਹਨਾਂ ਚੱਕਰ ਬਣਾ ਲਿਆ ਕਰ ਆਪੇ, ਮਾਰੋ ਭਾਵੇਂ ਬਣਾਉਣ ਨਾ ਬਣਾਉਣ, ਭਾਵੇਂ ਭੁੱਖੇ ਮਰਨ।
ਹੁਣ ਬੇਬੇ ਮੈਂ ਤਾਂ ਚਾਰ ਦਿਨਾਂ ਨੂੰ ਵਿਆਹੀ ਜਾਊਂਗੀ, ਫੇਰ ਤੈਨੂੰ ਕੌਣ ਪਕਾ ਕੇ ਖਵਾਇਆ ਕਰੂਗਾ? ਉਸੇ ਨੂੰ ਕਹਿ, ਮੈਥੋਂ ਨਹੀਂ ਪੱਕਦੀ ਪੁੱਕਦੀ।
ਕੁੜੀ ਨੂੰ ਆਖਿਆ ਇਹ ਨਹੀਂ ਮੰਨਦੀ, ਉਹਨੂੰ ਆਖਿਆ ਪ੍ਰੀਤ ਨੂੰ ਇਹ ਨਹੀਂ ਮੰਨਦੀ। ਮੈਂ ਤਾਂ ਸੰਨ ਵਿਚਾਲੇ ਫਸ ਗਈ ਦੋਨੇ ਮਾਵਾਂ ਧੀਆਂ ਦੇ। ਜੇ ਹੁਣ ਹੋਵਾਂ ਨਾ ਤਾਂ ਮੈਂ ਤਾਂ ਹੁਣ ਨਾ ਇਹਨੂੰ ਵਿਆਹ ਕੀ ਤੋਰ ਦਿਆਂ ਆਪੇ, ਫਿਰ ਨਾਲ ਤੇ ਉਹ ਪੇਕੀ ਜਾਣੋ ਹਰ ਜੇ ਹਰਪ੍ਰੀਤ ਤੇ ਨਾਲੇ ਆਪੇ ਲੱਗ ਜੇ ਕੰਮ ਕਰਨ। ਹੁਣ ਇਹਦੇ ਸਰੀਕੇ ਦੀ ਮਾਰੀ ਉਹ ਨਹੀਂ ਕਰਦੀ ਕੰਮ, ਸੌਂਗਾ ਮੈਂ ਤਾਂ ਫਸ ਗਈ ਸੰਨ ਵਿਚਾਲੇ ਇਹਨਾਂ ਦੇ।
ਬੇਬੇ ਕਿਵੇਂ ਬੈਠ ਕੇ ਬੈਠੀ ਅੱਜ? ਬੇਬੇ ਇੱਥੇ ਕੀ ਕਰੀ ਜਾਨੀ ਐ ਤੂੰ?
ਮੈਂ ਭਾਈ ਕੀ ਕਰਨਾ ਸੀ, ਮਾਂ ਪੀਣਾ ਕਰਕੇ ਹਟੀਆਂ, ਹੁਣ ਗੱਟੇ ਵੀ ਨਹੀਂ ਆਏ ਵੀ ਇੱਕ ਪਾਸੇ ਤਰਾ ਦੀਏ, ਕੱਲੀ ਨੇ ਹੁਣ ਕੱਲੀ ਤਾਂ ਚੱਕੇ ਨਹੀਂ ਜਾਂਦੇ, ਹਾਰ ਕੇ ਹੁਣ ਇੱਥੇ ਹੀ ਪਏ ਆ ਵਿਚਾਲੇ।
ਬੇਬੇ ਕੋਈ ਨਹੀਂ, ਮੈਂ ਧਰਾ ਦੂੰਗਾ। ਤੇ ਹਰਪ੍ਰੀਤ ਨੂੰ ਕਹਿੰਦੀ ਉਹ ਤਰ੍ਹਾਂ ਦੀ ਕੀ ਗੱਲ ਸੀ?
ਉਹ ਕਿੱਥੇ ਤਰਾਉਂਦੀ ਆ ਭਾਈ, ਰੋਟੀ ਤਾਂ ਪਕਾ ਕੇ ਬਣਾ ਕੇ ਖਾ ਨਹੀਂ ਸਕਦੀ ਤੇ ਗੱਟੇ ਕਿੱਥੋਂ ਤਰਾ ਦੂਗੀ ਤੇ ਪੀਣਾ ਕਿੱਥੋਂ ਕਰ ਲੂਗੀ?
ਨਾ ਰੋਟੀ ਤੂੰ ਖਾਧੀ ਨੀ ਬੇਬੇ ਹਜੇ?
ਮੈਂ ਕਿੱਥੋਂ ਖਾਧੀ ਆ ਭਾਈ, ਰੋਟੀ ਤਾਂ ਬਣਾਈ ਨਹੀਂ। ਨਾ ਤਾਂ ਮੈਂ ਹੁਣ ਉਹਦੀਆਂ ਮਿੰਨਤਾਂ ਕਰਕੇ ਆਈ ਆਂ ਹਰਪ੍ਰੀਤ ਦੀਆਂ, ਨਾਲੇ ਮਿੰਨਤਾਂ ਕਰਕੇ ਆਈ ਆਂ ਆਪਣੀ ਕੁੜੀ ਦੀਆਂ ਉਧਰ ਪਸ਼ੂਆਂ 'ਚ ਜਾ ਕੇ। ਉਹ ਤਾਂ ਦੋਨਾਂ ਨੇ ਆਦੀਆਂ ਤਾਂ ਰੋਟੀ ਬਣਾਉਣੀਆਂ ਨਹੀਂ, ਭੁੱਖੀਆਂ ਪੈ ਜਾਂਗੇ।
ਬੇਬੇ ਮੇਰੀ ਗੱਲ ਸੁਣ ਲੈ, ਉਹ ਭੈਣ ਤਾਂ ਵਿਚਾਰੀ ਤੈਨੂੰ ਕਿੰਨਾ ਕੁ ਰੋਟੀਆਂ ਖਵਾਊ, ਉਹਨੂੰ ਤਾਂ ਵਿਆਹ ਕੇ ਆਪਾਂ ਤੋਰੀ ਦੇਵਾਂਗੇ। ਆਹ ਦੇਖ ਲੈ ਹਰਪ੍ਰੀਤ, ਪੰਜ ਪੈਸਿਆਂ ਦਾ ਵੀ ਕੰਮ ਨਹੀਂ ਕਰਦੀ ਇਹ।
ਹਬੀ ਤਾਂ ਭਾਈ ਉਹ ਤਾਂ ਕਹਿੰਦੀ ਸਾਰਾ ਦਿਨ ਮੈਂ ਹੀ ਕਰਦੀ ਆਂ, ਮੈਂ ਤਾਂ ਪਸ਼ੂਆਂ ਨੂੰ ਪਾਣੀ ਪਿਆਉਣੀ ਆ, ਮੈਂ ਪੋਚੇ ਲਾਉਣੀ ਆ, ਮੈਂ ਚੁੱਲ੍ਹੇ ਚੌਂਕੇ ਦਾ ਕਰਦੀ ਆ, ਸੌ ਨੇ ਪਾਉਂਦੀ ਆ। ਐਡਾ ਬੈਗ ਭਰੀ ਬੈਠੇ, ਕਹਿੰਦੀ ਪੇਕੀ ਜਾਂਦੀ ਆ, ਕਹਿੰਦੀ ਮੈਨੂੰ ਤਾਂ ਕਦੋਂ ਤੇਰੇ ਮੁੰਡੇ ਨੇ ਕਹਿਤਾ।
ਮੈਂ ਤਾਂ ਉਹਨੂੰ ਕੋਈ ਨਹੀਂ ਕਿਹਾ ਹੈਗਾ। ਨਾ ਮੇਰੀ ਗੱਲ ਸੁਣ ਲੈ ਬੇਬੇ, ਚੁੱਲ੍ਹੇ ਚੌਕੇ ਦੇ ਕਿਹੜੇ ਕੰਮ ਹੁੰਦੇ ਨੇ? ਕੰਮ ਤਾਂ ਆਹ ਹੁੰਦੇ ਜਿਹੜੇ ਮਿੱਟੀ ਨਾਲ ਮਿੱਟੀ ਹੁੰਦੀ ਹੈ। ਤੂੰ ਤੈਨੂੰ ਤਾਂ ਪਹਿਲੇ ਹੀ ਸਾਹ ਹੋਇਆ ਪਿਆ, ਤੂੰ ਕਾਹਨੂੰ ਪੀਣਾ ਕਰਨਾ ਸੀਗਾ, ਉਹ ਤੋਂ ਕਰਾਉਣਾ ਸੀਗਾ।
ਫੇਰ ਭਾਈ ਕੀ ਕਰੇ, ਕਦੋਂ ਹੁਣ ਆਟਾ ਮੁੱਕਿਆ ਪਿਆ, ਫਿਰ ਹੁਣ ਇਹ ਵੀ ਕਰਨਾ ਪੈਂਦਾ ਕਿ ਤੈਨੂੰ ਪਤਾ ਪਸ਼ੂਆਂ ਨੂੰ ਵੀ ਚਾਹੀਦਾ, ਆਪ ਨੂੰ ਵੀ ਚਾਹੀਦਾ।
ਬੇਬੇ ਮੇਰੀ ਗੱਲ ਸੁਣ ਲੈ, ਚੱਲ ਕੰਮ ਤਾਂ ਸਾਰੇ ਹੀ ਕਰਦੇ ਨੇ, ਉਹ ਭੁੱਖੇ ਪੇਟ ਤਾਂ ਨਹੀਂ ਕੰਮ ਕੀਤਾ ਜਾਂਦਾ, ਘੱਟੋ ਘੱਟ ਤੈਨੂੰ ਰੋਟੀ ਤਾਂ ਪਕਾ ਕੇ ਦੇ ਦੇ।
ਨਾ ਭਾਈ ਉਹ ਤਾਂ ਦੋਨੇ ਨਣਦ ਭਰਜਾਈ ਇੱਕੋ ਜਿਹੀਆਂ ਹੋ ਰਹੀਆਂ ਨੇ, ਨਾ ਤਾਂ ਕੁੜੀ ਬਣਾਵੇ ਰੋਟੀ ਨਾ ਉਹ ਬਣਾਵੇ, ਸੌਂਕਾ ਭੁੱਖੇ ਮਾਰ ਛੱਡਿਆ ਸਰੀਕੋ ਸਰੀਕੀ ਚ। ਉਹ ਤਾਂ ਆਂਹਦੀ ਮੈਂ ਤਾਂ ਹੁਣ ਹੱਥ ਨੇ ਖਾਂਦੀ ਨਹੀਂ, ਮੈਂ ਤਾਂ ਕਹਿੰਦੀ ਜਾ ਕੇ ਤੜਕੇ ਪੇਕੀ ਖਾ ਲੂੰ ਆਪਦੇ।
ਅੱਛਾ ਅੱਛਾ, ਐਂ ਕਹਿੰਦੀ ਐ।
ਹਾਂ।
ਬੇਬੇ ਮੇਰੀ ਗੱਲ ਸੁਣ ਲੈ, ਪਹਿਲਾਂ ਤੂੰ ਮੈਨੂੰ ਸਾਰੀਆਂ ਗੱਲਾਂ ਦੱਸਦੀ ਨਹੀਂ ਸੀਗੀ, ਹੁਣ ਤੂੰ ਮੈਨੂੰ ਗੱਲਾਂ ਦੱਸਣ ਲੱਗ ਗਈ। ਉਹ ਭੈਣ ਨੂੰ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਮੈਂ ਆਪਦੀ ਭੈਣ ਨੂੰ ਕੁਝ ਕਹਿਣਾ ਸੋਹਣਾ ਵੀ ਨਹੀਂ ਲੱਗਦਾਗਾ, ਤੇ ਹਰਪ੍ਰੀਤ ਨੂੰ ਤਾਂ ਮੈਂ ਅੱਜ ਹੀ ਸਿੱਧੀ ਕਰੂੰਗਾ ਜਾ।
ਉਹਨੂੰ ਤਾਂ ਭਾਈ ਕੀ ਆਖੇਗਾ ਕੁੜੀ ਨੂੰ, ਉਹ ਤਾਂ ਭਾਵੇਂ ਆਪਾਂ ਸਵੇਰੇ ਵਿਆਹ ਕੇ ਭੇਜ ਦੀਏ, ਉਹਦਾ ਕੀ ਹੈ ਨਿਆਣੀ ਦਾ।
ਹਾਂ ਗੱਲ ਕਰ ਬੇਬੇ, ਇੱਕ ਗੱਲ ਤਾਂ ਹੈਗੀ ਐ, ਆਪਾਂ ਕਹਿ ਤਾਂ ਕੁਝ ਸਕਦੇ ਨਹੀਂ। ਗੱਲ ਕਰ, ਜਿਵੇਂ ਮੇਰੀ ਭੈਣ ਨਾ ਹੁਣ ਜਵਾਬ ਦੇਈ ਜਾਂਦੀ ਤੈਨੂੰ, ਕਿਤੇ ਆਪਦੀ ਸੱਸ ਨੂੰ ਨਾ ਜਾ ਕੇ ਜਵਾਬ ਦੇਣ ਲੱਗ ਜੇ।
ਵੇ ਭਾਈ ਆਪੇ ਜਾ ਕੇ ਸਹੁਰੇ ਘਰ ਕੰਨਾ ਪਾਈ ਜੂ ਕੰਮ ਦਾ, ਆਪਾਂ ਨੂੰ ਕੀ ਜਵਾਬ ਦੇਵੇ, ਕੁਛ ਕਰੇ।
ਹਾਂ ਤੇਰੀ ਗੱਲ ਤਾਂ ਠੀਕ ਐ। ਉਹ ਚੱਲ ਹੁਣ ਇੱਥੇ ਤਾਂ ਮੌਜਾਂ ਕਰਨੀਆਂ ਹੀ ਨੇ ਵਿਚਾਰੀ ਨੇ, ਉੱਥੇ ਤਾਂ ਸਾਰੇ ਉਮਰ ਧੰਦੇ ਕਰਨੇ ਨੇ।
ਹੁਣ ਆਏ ਸੀ ਵੀ ਚੱਲ ਇੱਥੇ ਤਾਂ ਵਿਚਾਰੀ ਉਹ ਗੱਲ ਮੰਗੂ ਭਰਜਾਈ ਦੀਆਂ ਪੱਕੀਆਂ ਖਾ ਜੇ, ਉੱਥੇ ਤਾਂ ਆਪ ਹੀ ਬਣਾ ਕੇ ਖਾਣੀ ਆ ਇਹ। ਪਰ ਹੁਣ ਹਰਪ੍ਰੀਤ ਕੀ ਕਰੇ, ਕੋਈ ਸੁੱਖ ਨਹੀਂ ਦਿੰਦੀ ਉਹਨੂੰ ਵਿਚਾਰੀ ਨੂੰ।
ਬੇਬੇ ਕੋਈ ਗੱਲ ਨਹੀਂ, ਹੁਣ ਤਾਂ ਮੈਂ ਨਾ ਅੱਜ ਹੀ ਸਬਕ ਸਿਖਾ ਦੂੰਗਾ।
ਉਹ ਤਾਂ ਤੈਨੂੰ ਥਾਲ ਲਾ ਕੇ ਫੜਾਇਆ ਕਰੂ, ਥਾਲ ਲਾ ਕੇ।
ਮੈਂ ਭਾਈ ਕਿਹੜੇ ਥਾਲ ਲਾਊ ਥਾ, ਮੈਂ ਤਾਂ ਆਪ ਹੀ ਚੱਕ ਕੇ ਖਾ ਲਿਆ ਕਰਾਂਗੇ, ਤਾਂ ਮਾਮਾ ਧੀਆਂ ਛੇਕੜ ਬਣਾ ਤਾਂ ਲਿਆ ਕਰੇ।
ਬੇਬੇ ਤੂੰ ਵੀ ਨਾ ਮੈਨੂੰ ਗੱਲ ਦੱਸਦੀ ਨਹੀਂ ਸੀਗੀ ਪਹਿਲਾਂ ਸਾਰੀ, ਹੁਣ ਦੱਸਣ ਲੱਗੀ ਹੁਣ ਮੈਂ ਕਰਦਾ ਨਾ ਜਾ ਕੇ ਗੱਲ।
ਵੇ ਭਾਈ ਮੈਂ ਕੀ ਦੱਸਾਂ, ਮੈਨੂੰ ਵੀ ਡਰ ਲੱਗਦਾ ਰਹਿੰਦਾ ਵੀ ਉਧਰੋਂ ਤੇਰਾ ਸੁਭਾਅ ਨਹੀਂ, ਉਧਰੋਂ ਹਰਪ੍ਰੀਤ ਦਾ ਸੁਭਾਅ ਨਹੀਂ, ਤੁਸੀਂ ਆਏ ਆਖੋਗੇ ਵੀ ਮਾਮਾ ਧੀਆਂ ਨੇ ਲੜਵਾਤਾ ਸਾਨੂੰ।
ਲੈ ਕਿਵੇਂ ਕਹੂਗਾ ਕੋਈ ਐ ਜਦੋਂ ਮੈਂ ਉਹਨੂੰ ਕਰੂੰਗਾ ਸਿੱਧੀ? ਨਾਲੇ ਭੈਣ ਦਾ ਕੋਈ ਕਸੂਰ ਨਹੀਂ ਹੈਗਾ, ਮੇਰੀ ਭੈਣ ਤਾਂ ਐਂ ਵਿਹਲੀ ਰਹੂ, ਕਿੰਨਾ ਮਰਜ਼ੀ ਜ਼ੋਰ ਲਾ ਲੇ ਉਹ।
ਉਹ ਤਾਂ ਭਾਈ ਸ਼ਰੀਕਾ ਕਰਦੀ ਆ ਬਾਹਲਾ ਲੈ, ਹੋ ਜਾਂਦਾ ਹੈਗਾ। ਹੁਣ ਆ ਨਹੀਂ ਪਤਾ ਜਾ ਕੇ ਹਰਪ੍ਰੀਤ ਨੂੰ ਕੀ ਆਖੇ, ਫੇਰ ਆਖੂਗੀ ਜਾ ਕੇ ਬੁੜੀ ਨੇ ਦੱਸਤਾ, ਫਿਰ ਬੁੜੀ ਸਿਰੀ ਠੋਣਾ ਭੰਨੂਗੀ, ਫਿਰ ਵੱਜੂਗੀ ਮਾੜੀ ਬੁੜੀ ਤੇ ਕੁੜੀ। ਹੁਣ ਆਏ ਨਹੀਂ ਵੀ ਕੰਮ ਮੈਂ ਨਹੀਂ ਕਰਦੀ, ਛਿੱਤਰ ਖਾਣ ਦੀ ਲਾਇਕ ਤਾਂ ਮੇਰੀ ਹੈਗੀ। ਚੱਲ ਦੇਖੀ ਜੂ ਫਿਰ, ਕਿਹੜਾ ਕੁਛ ਬੋਲੂ, ਬੋਲਣ ਦੇ।
ਆ ਦੇਖ ਲੈ ਲੈ ਸੌਖਾ ਸੌਖਾ ਕੰਮ ਤਾਂ ਆਪ ਕਰਨ ਲੱਗ ਜਾਂਦੀ ਆ, ਜਿਹੜਾ ਕੰਮ ਔਖਾ ਹੁੰਦਾ ਉਹ ਮੇਰੇ ਤੇ ਸਿੱਟ ਦਿੰਦੀ ਆ। ਖੜੀ ਆ ਮਹਾਰਾਣੀ ਹੁਣ ਸਰਾਣੇ।
ਨਾ ਮਹਾਰਾਣੀ ਨੇ ਕਿਹੜਾ ਤੈਨੂੰ ਆਖਿਆ? ਤੂੰ ਤਾਂ ਐਵੇਂ ਬੈਠੀ ਆਂ ਜਾਣ ਕੇ ਪੰਗੇ ਲੈਣ ਨੂੰ ਆ ਗੰਡੇ ਚੀਰ ਨੂੰ। ਮੈਂ ਤੈਨੂੰ ਆਖੀ ਜਾਂਦੀ ਆ ਵੀ ਭਾਈ ਆਟਾ ਗੁੱਝਿਆ ਪਿਆ, ਰੋਟੀਆਂ ਪਕਾ ਲੈ ਜਾ ਕੇ, ਮੈਥੋਂ ਨਹੀਂ ਪੱਕਦੀਆਂ।
ਜੇ ਮੈਂ ਨਾ ਚੀਰਾਂ ਨਾ ਸਾਰਾ ਟੱਬਰ ਭੁੱਖਾ ਮਰ ਜੇ। ਜਿਵੇਂ ਕੈਨੇਡਾ ਤੋਂ ਆਈ ਹੁੰਦੀ ਆ ਐਂ ਖੜ ਜਾਂਦੀ ਆ ਕੰਧੋਲੀ ਨਾਲ, ਸੌਖਾ ਸੌਖਾ ਕੰਮ ਕਰਨ ਲੱਗ ਜਾਂਦੀ ਆ।
ਦੇਖ ਮੈਂ ਤਾਂ ਬਈ ਬਣਾਉਂਗੀ ਸਬਜ਼ੀ, ਰੋਟੀ ਬਣਾ ਲੈ ਚੁੱਪ ਕਰਕੇ, ਇੱਕ ਧਾਰ ਕੱਢੂੰਗੀ, ਇੱਕ ਬਣਾਉਂਗੀ ਸਬਜ਼ੀ, ਰੋਟੀਆਂ ਮੈਂ ਨਹੀਂ ਬਣਾਉਂਦੀ।
ਨਾ ਤੈਨੂੰ ਐਂ ਪਤਾ ਆਲੂ ਬੈਂਗਣੀ ਦੀ ਸਬਜ਼ੀ ਕਿਵੇਂ ਬਣਦੀ ਆ? ਪਾਣੀ ਧਾਣੀ ਕਰਕੇ ਰੱਖ ਦੇਂਗੀ।
ਨਾ ਮੈਨੂੰ ਤਾਂ ਪਤੀ ਨਹੀਂ, ਮੈਂ ਤਾਂ ਸਿੱਖੀ ਨਹੀਂ, ਤੂੰ ਹੀ ਜਾਣਦੀ ਐ ਸਾਰਾ ਕੁਝ। ਐ ਕਰੀ ਬਾਹਲੀ ਤੇਜ਼ ਹੈ ਨਾ, ਆਪਦੇ ਜਾ ਕੇ ਸੌਰੀ ਬਣਾਈ ਜੀ ਤਾਂ ਐਂ ਕਰਦਾ ਗਲ ਚ ਕਰਦ ਫੇਰ ਦਿਆਂ।
ਮੈਂ ਆਪੇ ਬਣਾ ਲੂੰਗੀ ਸਬਜ਼ੀ, ਆਟਾ ਗੁੰਨ ਕੇ ਰੋਟੀ ਲਾ ਲਾ। ਆਹੋ ਫੇਰ ਤਾਂ ਤੂੰ ਬਾਲੀਆਂ ਰੋਟੀਆਂ ਖਾ ਲੇਂਗੀ, ਭੁੱਖੀ ਪਿਆ ਕਰੇਂਗੀ ਰੋਜ਼।
ਆਹੋ ਨਿਮੇੜ ਦਿਆਂ ਪਰੇ ਤੇਰਾ ਕੰਮ, ਲਹੂ ਪੀ ਰੱਖਿਆ, ਤੀਹ ਸਾਲਾਂ ਦੀ ਹੋਈ ਪਈਆਂ, ਖਹਿੜਾ ਨਹੀਂ ਛੱਡਦੀ।
ਆਏ ਸਿੱਟੀ ਜਾਂਦੀ ਆ ਥੱਲੇ, ਗੰਦ ਪਾਈ ਜਾਂਦੀ ਆ।
ਮੈਂ ਤਾਂ ਸਿੱਟੂੰਗੀ, ਮੇਰਾ ਘਰ ਮੇਰੀ ਮਰਜ਼ੀ, ਮੇਰਾ ਘਰ, ਮੈਂ ਤਾਂ ਲਾਉਂਦੀ ਨਹੀਂ, ਤੂੰ ਲਾ ਲਿਆ ਕਰ।
ਝਾੜੂ ਲਾ ਦੇਂਗੀ ਨਾ? ਝਾੜੂ ਲਾਇਆ ਤੈਂ ਕਦੇ? ਕਿਵੇਂ ਗਾਹ ਪਾਈ ਜਾਂਦੀ ਆ ਚਾਰ ਚਫੇਰੇ।
ਤੇਰੇ ਕਿਹੜਾ ਝਾਂਜਰਾਂ ਪਾਈਆਂ ਜੇ ਤੂੰ ਲਾ ਦੇਂਗੀ?
ਨਾ ਮੈਂ ਹੀ ਲਾਉਣੀ ਆ ਰੋਜ਼? ਨਾ ਜਦੋਂ ਮੈਂ ਵਿਆਹ ਕੇ ਬਾਗੀ ਤੇ ਫੇਰ ਇੱਥੇ ਝਾੜੂ ਕੌਣ ਲਾਊਗਾ?
ਨਹੀਂ ਤੂੰ ਵਿਆਹ ਕੇ ਜਾ, ਤੂੰ ਕਹਿਣਾ ਸਾਡੇ ਘਰੋਂ ਨਿਕਲ, ਸਾਡਾ ਖਹਿੜਾ ਛੱਡ, ਮੈਂ ਆਪੇ ਕਰ ਲਿਆ ਕਰੂੰ ਸਾਰਾ ਕੁਛ।
ਆਹੋ ਜਾਣਦੀ ਆ ਤੈਨੂੰ ਕਰਨ ਵਾਲੀ ਨੂੰ, ਟਾਲੇ ਮਾਰਦੀ ਰਹਿੰਦੀ ਆ, ਕੰਮ ਚੋਲਦੀ ਆ ਤੂੰ ਸਿਰੇ ਦੀ।
ਹਾਂ ਆ ਚੁੱਪ ਕਰਕੇ ਨਾ ਆ ਗੰਡੇ ਛੱਡ ਦੇ, ਮੈਂ ਤੈਨੂੰ ਦੱਸਾਂ, ਜਾ ਕੇ ਆਦੀ ਰੋਟੀ ਲਾ ਲਾ, ਖੜੀ ਹੋ ਜਾ ਤੂੰ।
ਮੈਂ ਗੰਡੇ ਵੀ ਚੀਰੂੰਗੀ, ਸਬਜ਼ੀ ਵੀ ਬਣਾਉਂਗੀ, ਰੋਟੀ ਲਾਉਣੀ ਆ ਲਾ, ਨਹੀਂ ਕੱਲੀ ਸਬਜ਼ੀ ਖਾ ਕੇ ਪੈ ਜਾਂਗੇ।
ਮੈਂ ਤਾਂ ਬਣਾਉਂਦੀ ਨਹੀਂ ਫਿਰ ਰੋਟੀਆਂ।
ਭੈਣੇ ਮੇਰੀ ਗੱਲ ਸੁਣ, ਤੂੰ ਕੋ ਚੀਰੀ ਜਾਨੀ ਐ? ਦਾਲ ਸਬਜ਼ੀ ਆਪੇ ਬਣਾਊ ਸਾਰਾ ਕੁਛ ਇਹ।
ਇਹ ਤਾਂ ਕੰਮ ਨਹੀਂ ਕਰਦੀ, ਹੱਥ ਤਾਂ ਲਾਉਂਦੀ ਨਹੀਂ ਕਿਸੇ ਕੰਮ ਦੇ।
ਮੈਂ ਤੈਨੂੰ ਕਿਹਾ ਵੀ ਸਬਜ਼ੀ ਮੈਂ ਬਣਾਉਣੀ ਆ।
ਨਾ ਕੀ ਗੱਲ ਬੇਬੇ ਉੱਥੇ ਭੁੱਖੀ ਵਿਚਾਰੀ ਪੀਣਾ ਕਰੀ ਜਾਂਦੀ ਐ, ਤੈਨੂੰ ਪਤਾ ਨਹੀਂ ਹੈਗਾ? ਰੋਟੀ ਨਹੀਂ ਦਿੰਦੀ ਤੂੰ ਕਿਸੇ ਵੇਲੇ, ਦਾ ਰੋਟੀ ਟੁੱਕ ਬਣਾਉਂਦੀ ਨਹੀਂ ਹੈਗੀ।
ਚੱਲ ਛੱਡ ਬਈ, ਕਾਹਨੂੰ ਮਾਰਦਾ,
ਨਾ ਮੇਰੇ ਕਾਹਤੋਂ ਮਾਰਦਾ ਬਿਨਾਂ ਗੱਲ ਤਾਂ?
ਹੋਰ ਕਿਹਦੇ ਮਾਰਾਂ?
ਆ ਉਹਦੀ ਭੈਣ ਮਰਵਾਉਂਦੀ ਆ ਤੇਰੀ,
ਕਾਹਨੂੰ ਮਾਰਦਾ, ਚੱਲ ਛੱਡ ਪਰਾਂ।
ਭੈਣ ਦੇ ਕੋ ਮਾਰਾਂ ਮੈਂ?
ਆ ਕੁੜੀ ਕਰਵਾਉਂਦੀ ਆ, ਆ ਜਿੰਨੇ ਕੰਮ ਕਰਵਾਉਂਦੀ ਆ ਇਹ ਕਰਵਾਉਂਦੀ ਆ।
ਬਈ ਗੱਲ ਸੁਣ
ਨਾ ਮੇਰੀ ਭੈਣ ਵਗ
ਹਾਂ ਆ
ਮੇਰੀ,
ਜੂਗੀ,
ਕਟਵਾਉਂਦੀ ਐ, ਤੂੰ ਕਟਵਾਉਂਦੀ ਐ ਮੈਨੂੰ ਤੂੰ।
ਪਹਿਲਾਂ
ਉਹ ਇਹ ਤਾਂ ਚਾਰ ਦਿਨਾਂ ਨੂੰ
ਹਾਂ
ਤਾਂ ਚੱਲ ਭਾਈ ਚੱਲ, ਕੋਈ ਨਾ ਮਾਰਨਾ ਭਾਈ,
ਵਿਆਹ ਕਰ ਦੇਂਗੇ ਤਾਂ
ਮਾਰਨਾ ਤੇਰੀ ਧੀ ਕਟਵਾਉਂਦੀ ਆ ਬੇਬੇ, ਦੇਖ ਲੈ ਮੈਂ ਤੈਨੂੰ ਦੱਸਾਂ,
ਕੋਈ ਨਾ ਫਿਰ ਮਾਰ ਲੈਣੀ ਨਾ।
ਆ ਦੇਖ ਲੈ ਬਈ ਮੈਨੂੰ ਕੀ ਬੋਲਦੀ ਆ।
ਜੇ ਮੈਂ ਤੇਰੀ ਧੀ ਫਸਾਤੀ ਨਾ, ਤੇਰੀ ਧੀ ਤੇ ਪਰਚਾ ਪਾਤਾ, ਨਿਕਲਣੀ ਨਹੀਂ ਮੁੜ ਕੇ ਤੂੰ।
ਫਿਰ ਕੋਈ ਤੂੰ ਭਾਈ ਇਹਨੂੰ ਨਾ ਬੋਲ, ਕੁੜੀ ਨੂੰ, ਕੁੜੀ ਨੂੰ ਨਹੀਂ ਬੋਲਦੇ ਹੁੰਦੇ।
ਕੱਲਾ ਬੋਲੇ ਨਹੀਂ ਜਾਣਦੀ ਆ, ਕੰਮ ਵੀ ਕਰ ਲਿਆ ਕਰ, ਲਾ ਲਿਆ ਹਰ ਹੱਥ ਕਾਸੇ ਦੇ।
ਹਾਂ ਨਾ ਤੂੰ ਲਾ ਲਾ, ਤੂੰ ਵੀ ਮਟਿਆਰ ਹੋ ਰਹੀ ਆਂ, ਤੂੰ ਮੇਰੇ ਥੱਪੜ ਹੀ ਮਰਵਾਉਣ ਜਾਣਦੀ ਐ।
ਆ ਦੇਖ ਲੈ ਕੰਮ ਕਰ ਕਰਕੇ ਬੇਬੇ ਹੱਥ ਕਿਵੇਂ ਹੋਏ ਪਏ ਮੇਰੇ, ਇਹਨੂੰ ਤਾਂ ਤੁਸੀਂ ਮਹਾਰਾਣੀ ਬਣਾ ਰੱਖਿਆ।
ਬੇਬੇ ਮੈਂ ਇਹਨੂੰ ਐ ਆਖਿਆ ਵੀ ਰੋਟੀ ਲਾ ਲਾ ਭਾਈ, ਮੈਂ ਸਬਜ਼ੀ ਆਪੇ ਬਣਾ ਲੂੰ, ਧਾਰ ਕੱਢ ਲਿਆਉਂ। ਇਹ ਕਹਿੰਦੀ ਮੈਂ ਤਾਂ ਲਾਉਂਦੀ ਨਹੀਂ ਰੋਟੀਆਂ।
ਬੂ ਮੈਂ ਮਰ ਜਾ, ਉਹ ਬਾਈ ਡਾਂਗ ਲਈ ਆਉਂਦਾ ਲੈ, ਉਹ ਡਾਂਗ ਲਈ ਆਉਂਦਾ, ਤੈਨੂੰ ਦਿੰਦਾ ਪਤਾ, ਅੰਦਰ ਡਾਂਗ
ਹੁਣ ਭਾਈ ਦੋਨੇ ਲੱਗੀਆਂ, ਪਹਿਲਾਂ ਤਾਂ ਦੋਨਾਂ ਦੀਆਂ ਮਿੰਨਤਾਂ ਕਰੀਆਂ ਨੇ।
ਬੇਬੇ ਬੇਬੇ ਬਚਾ ਲੈ, ਬੇਬੇ ਬਚਾ ਲੈ।
ਚੱਕਣ ਗਿਆ ਹੋਇਆ ਹੈ। ਚੱਲ ਕੋਈ ਨੀ ਬੇਬੇ, ਮੋੜ ਦੇ ਇਹਨੂੰ ਬਾਈ ਨੂੰ, ਮੈਂ ਕਹਿਨੀ ਆ। ਨਾ ਨਾ ਬਾਈ ਮਾਰੀ ਮੂਰੀ ਨਾ ਉਹਦੇ, ਚੱਲ ਕੋਈ ਨੀ ਕੁਛ ਨੀ ਹੁੰਦਾ, ਤੂੰ ਰਹਿਣ ਦੇ।
ਅੱਜ ਕਰ ਦਿਆਂ ਲੋਟ ਮੈਂ। ਕਾਹਨੂੰ ਭੈਣੇ ਛੱਡ ਦੇ, ਮੈਂ ਅੱਜ ਇਹਨੂੰ ਦੇਖ ਕਰਕੇ ਹਟੂ ਇਹਨੂੰ ਲੋਟ, ਐ ਨਹੀਂ ਲੋਟ ਆਉਂਦੀ ਇਹ।
ਆ ਡੰਡਾ ਜਿਹਾ ਉਰੇ ਫੜਾ ਪਰੇ।
ਛੱਡ ਭਾਈ ਛੱਡ, ਬੜਾ ਨਹੀਂ ਬੋਲਦੇ ਹੁੰਦੇ।
ਕਾਹਨੂੰ ਬੇਬੇ ਹੁਣ ਛਡਾਉਣੀ ਆ ਕਾਹਨੂੰ ਅਸੀਂ?
ਨਹੀਂ ਭਾਈ, ਛੱਡ।
ਮੈਂ ਕਰਦਾ ਨੂੰ ਲੋਟਾ।